ਤਾਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵੱਲ ਇੱਕ ਮਹੱਤਵਪੂਰਨ ਕਦਮ ਚੁੱਕਦੇ ਹੋਏ ਐਤਵਾਰ ਨੂੰ ਖੰਨਾ ਦੇ ਲਿਬੜਾ ਪਿੰਡ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੀ ਅਗਵਾਈ ਖੰਨਾ ਦੇ senior police superintendent S S P doctor Jyoti Yadav ਨੇ ਕੀਤੀ ਹੈ, ਜਿਸ ਵਿੱਚ ਇਲਾਕੇ ਦੀਆਂ ਗ੍ਰਾਮ ਗ੍ਰਾਮ ਪੰਚਾਇਤਾਂ ਦੇ ਪ੍ਰਤੀਨਿਧੀਆਂ, ਰੱਖਿਆ ਪਿੰਡ ਕਮੇਟੀਆਂ ਦੇ ਪ੍ਰਤੀਨਿਧੀਆਂ ਨੂੰ ਨਸ਼ਾ ਵਿਰੁੱਧ ਇਕਜੁੱਟ ਮੁਹਿੰਮ ਚਲਾਉਣ ਦੇ ਲਈ ਸਹੁੰ ਚੁਕਾਈ ਹੈ। ਇਹ ਪ੍ਰੋਗਰਾਮ ਲਿਬੜਾ ਦੇ ਇੱਕ ਮੈਰਿਜ ਪੈਲੇਸ ਦੇ ਵਿੱਚ ਆਯੋਜਿਤ ਕੀਤਾ ਸੀ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਪੰਚ, ਸਰਪੰਚ, ਪੇਂਡੂ ਪ੍ਰਤੀਨਿਧੀਆਂ ਅਤੇ ਪੁਲਿਸ ਅਧਿਕਾਰੀਆਂ ਨੇ ਹਿੱਸਾ ਲਿੱਤਾ। ਐਸਐਸਪੀ ਡਾਕਟਰ ਯਾਦਵ ਨੇ ਸਟੇਜ ਤੋਂ ਸਪਸ਼ਟ ਤੌਰ ਤੇ ਕਿਹਾ ਕਿ ਉਹ ਉਦੋਂ ਤੱਕ ਆਰਾਮ ਨਹੀਂ ਕਰਨਗੇ ਜਦੋਂ ਤੱਕ ਪੰਜਾਬ ਨਸ਼ਾ ਮੁਕਤ ਨਹੀਂ ਹੋ ਜਾਂਦਾ। ਇਹ ਸਿਰਫ ਪੁਲਿਸ ਦੀ ਹੀ ਨਹੀਂ, ਸਗੋਂ ਸਮਾਜ ਦੇ ਹਰ ਵਰਗ ਦੀ ਜ਼ਿੰਮੇਵਾਰੀ ਹੈ। ਤਾਂ ਉੱਥੇ ਉਹਨਾਂ ਪੰਚ ਸਰਪੰਚਾਂ ਨੂੰ ਨੌਜਵਾਨਾਂ ਨੂੰ ਨਸ਼ਾ ਤੋਂ ਦੂਰ ਰੱਖਣ ਅਤੇ ਨਸ਼ਾ ਤਸਕਰਾਂ ਵਿਰੁੱਧ ਸਖਤ ਰਵੱਈਆ ਅਪਣਾਉਣ ਦੀ ਤੇ ਆਪਣੇ ਆਪਣੇ ਪਿੰਡਾਂ ਵਿੱਚ ਜਾਗਰੂਕਤਾ ਮੁਹਿੰਮ ਚਲਾਉਣ ਦਾ ਸੱਦਾ ਦਿੱਤਾ ਹੈ। ਐਸਐਸਪੀ ਯਾਦਵ ਨੇ ਇਹ ਵੀ ਭਰੋਸਾ ਦਿੱਤਾ ਕਿ ਪ੍ਰਸ਼ਾਸਨ ਹਰ ਪਿੰਡ ਦੇ ਵਿੱਚ ਸਰਗਰਮ ਕਾਰਵਾਈ ਕਰੇਗਾ ਤੇ ਸਮਾਜ ਨੂੰ ਸਾਫ਼ ਸੁਥਰਾ ਬਣਾਉਣ ਦੇ ਲਈ ਹਰ ਸੰਭਵ ਯਤਨ ਕੀਤਾ ਜਾਵੇਗਾ।
ਅੱਜ ਅ, ਅ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਇੱਕ ਨ- ਯੁੱਧ ਨਸ਼ਾ ਵਿਰੁੱਧ ਅ, ਜੋ ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈਗੀ, ਉਹਦੇ ਅੰਡਰ ਹੀ ਅੱਜ ਸਦਰ ਖੰਨਾ ਵਿਖੇ ਅ, ਅੱਜ ਸਦਰ ਖੰਨਾ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਦੇ ਸਰਪੰਚ, ਉਹਨਾਂ ਦੇ ਮੋਤਬਰ ਬੰਦੇ, ਉਹਨਾਂ ਦੇ ਜੋ ਅ, ਪਿੰਡ ਰਾਖੀ ਕਮੇਟੀ ਦੇ ਮੈਂਬਰਸ ਹੈ ਤੇ ਹੋਰ ਵੀ ਜੋ ਪਿੰਡਾਂ ਦੇ ਮੈਂਬਰਸ ਹੈ, ਉਹਨਾਂ ਦੀ ਇੱਕ ਮੀਟਿੰਗ ਰੱਖੀ ਗਈ ਹੈ। ਤੇ ਅ, ਜੋ ਹੁਣ ਤੱਕ ਦੀ ਸਾਡੀ ਕਾਰਗੁਜ਼ਾਰੀ ਰਹੀ ਹੈ ਇਸ ਨ- ਅ, ਯੁੱਧ ਨਸ਼ਾ ਵਿਰੁੱਧ ਦੇ ਅੰਦਰ, ਤੇ ਉਹਦੇ ਨਾਲ ਨਾਲ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿਵੇਂ ਇਸ ਮੁਹਿੰਮ ਨੂੰ ਅੱਗੇ ਸਿਰੇ ਤੱਕ ਲੈ ਕੇ ਜਾਈਏ, ਉਸ ਚੀਜ਼ ਦੇ ਰਿਗਾਰਡਿੰਗ ਅੱਜ ਦੀ ਮੀਟਿੰਗ ਹੈਗੀ। ਲੋਕਾਂ ਦੇ ਨਾਲ ਗੱਲਬਾਤ ਅ, ਕਰਨ ਦਾ ਅ, ਸਾਡਾ ਇੱਕ ਪਰਪਸ ਹੈ। ਉਹਦੇ ਨਾਲ ਨਾਲ ਲੋਕਾਂ ਨੂੰ ਹੋਰ ਅ, ਸਰਕਾਰ ਦੇ ਅ, ਜੋ ਹੁਣ ਤੱਕ ਦੀ ਕਾਰਗੁਜ਼ਾਰੀ ਉਹਦਾ, ਪੰਜਾਬ ਪੁਲਿਸ ਦੀ ਹੁਣ ਤੱਕ ਦੀ ਕਾਰਗੁਜ਼ਾਰੀ ਉਹਦੇ ਬਾਰੇ ਦੱਸਣਾ ਤੇ ਅੱਗੇ ਅ, ਲੋਕਾਂ ਦਾ ਕਿਵੇਂ ਹੋਰ ਸਹਿਯੋਗ ਸਾਨੂੰ ਮਿਲ ਸਕਦਾ, ਉਹਦੇ ਬਾਰੇ ਅੱਜ ਦੀ ਮੀਟਿੰਗ ਰੱਖੀ ਗਈ ਹੈ।
ਮੈਡਮ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤੁਹਾਡਾ ਪ੍ਰਚਾਰ ਸ਼ੁਰੂ ਕੀਤਾ ਗਿਆ, ਉਸ ਤੋਂ ਬਾਅਦ ਕਿੰਨੀ ਕੁ ਜਿਹੜੀ ਸਫਲਤਾ ਮਿਲੀ ਹੈਗੀ ਹੈ ਜੀ ਖੰਨਾ ਪੁਲਿਸ ਜ਼ਿਲ੍ਹੇ ਨੂੰ ਬਾਕੀਆਂ ਦੀ?
ਅ, ਅ, ਜੋ ਪਿੰਡ ਅ, ਜੋ ਖੰਨਾ ਜ਼ਿਲ੍ਹਾ ਹੈਗਾ, ਉਹ ਅ, ਇੱਕ ਬੜਾ ਮੇਨ ਟ੍ਰਾਂਜ਼ਿਟ ਰੂਟ ਦੇ ਉੱਪਰ ਪੈਂਦਾ ਹੈਗਾ। ਜੀਟੀ ਰੋਡ ਇੱਥੋਂ ਕ੍ਰਾਸ ਕਰਦਾ ਹੈ, ਅ, ਜੋ ਸਮਰਾਲਾ ਚੰਡੀਗੜ੍ਹ ਹਾਈਵੇ ਖੰਨਾ ਤੋਂ ਕ੍ਰਾਸ ਕਰਦਾ ਹੈਗਾ, ਤੇ ਕ- ਖੰਨਾ ਆਪ ਵੀ ਅ, ਲੁਧਿਆਣਾ ਦਾ ਸਰਾਊਂਡਿੰਗ ਏਰੀਆ ਹੈਗਾ ਤੇ ਇੱਥੇ ਅ, ਅ, ਜੋ ਪੈਡਲਿੰਗ ਹੈਗੀ, ਸਮਾਲ ਟਾਈਮ ਪੈਡਲਿੰਗ ਜਿਹਨੂੰ ਕਹਿ ਸਕਦੇ, ਇੱਕ ਜੋ ਯੂਸੇਜ ਡਰੱਗ ਦੀ ਹੈਗੀ, ਉਹ ਇੱਥੇ ਫਿਰ ਵੀ ਸੀਗੀ। ਮੈਂ- ਵੱਡੇ ਸਪਲਾਇਰਸ ਤਾਂ ਇੱਥੇ ਨਹੀਂ ਸੀਗੇ, ਬਟ ਫਿਰ ਵੀ ਬੀਤੇ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਤਕਰੀਬਨ ਇੱਕ ਸੌ ਪਚਾਸੀ ਤੋਂ ਉੱਪਰ ਐਫ ਆਈ ਆਰਸ ਦੇ ਚੁੱਕੇ ਹਾਂ ਖਾਲੀ ਐਨ ਡੀ ਪੀ ਐਸ ਦੀ, ਤੇ ਇਹਦੇ ਨਾਲ ਉਨ ਐਫ ਆਈ ਆਰਸ ਦੇ ਅੰਡਰ ਅਸੀਂ ਅ, ਤਿੰਨ ਸੌ ਅੱਸੀ ਤੋਂ ਨੱਬੇ ਦੇ ਵਿੱਚ ਵਿੱਚ ਅਸੀਂ ਸਪਲਾਇਰ ਤੇ ਪੈਡਲਰਸ ਨੂੰ ਫੜ ਚੁੱਕੇ ਹਾਂ। ਤੇ I think ਤਿੰਨ ਸੌ ਤੋਂ ਉੱਪਰ ਅਸੀਂ ਓਟ ਕਲੀਨਿਕਸ ਜੋ ਨਵੇਂ ਭਰਤੀ ਹੈ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਵੱਲ ਵੀ ਲੈ ਕੇ ਜਾ ਰਹੇ, ਤਾਂ ਉੱਥੇ ਕਰਾ ਚੁੱਕੇ ਹਾਂ। ਸੌ ਦੇ ਤਕਰੀਬਨ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ। ਇਹਦੇ ਨਾਲ ਨਾਲ ਬੜੇ ਸਾਰੇ ਇੱਦਾਂ ਦੇ ਪਰਸਨ ਹੈ ਜਿਹੜੇ ਪਹਿਲਾਂ ਡਰੱਗ ਦਾ ਕਾਰੋਬਾਰ ਜਾਂ ਅ, ਜਿਨ੍ਹਾਂ ਦੇ ਉੱਪਰ ਪਹਿਲਾਂ ਐਨਡੀਪੀਐਸ ਐਕਟ ਦੇ ਅੰਡਰ ਐਫ ਆਈ ਆਰਸ ਵਗੈਰਾ ਸੀਗੀਆਂ ਤੇ ਹੁਣ ਉਹ ਕੰਮ ਨਹੀਂ ਕਰਦੇ, ਤੇ ਪੰਚਾਇਤ ਦੇ ਸਹਿਯੋਗ ਨਾਲ ਉਹਨਾਂ ਦੇ ਉੱਪਰ ਫਿਰ ਬਣਦੀ ਕਾਨੂੰਨੀ ਕਾਰਵਾਈ, ਜੋ ਰੋਕੂ ਕਾਰਵਾਈ ਜਿਹਨੂੰ ਕਹਿੰਦੇ, ਉਹ ਕੀਤੀ ਗਈ, ਤਾਂ ਕਿ ਇੱਕ ਲੀਗਲੀ ਵੀ ਉਹਨਾਂ ਨੂੰ ਰੋਕਾ ਜਾ ਸਕੇ ਕਿ ਇਸ ਚੀਜ਼ ਵੱਲ ਦੁਬਾਰਾ ਨਾ ਜਾਏ। ਤੇ ਇਹਦੇ ਨਾਲ ਨਾਲ ਪੁਲਿਸ ਅ, ਜੋ ਇੰਡਸਟਰੀ ਹੈ ਖੰਨਾ ਵਿਖੇ, ਉਹਨਾਂ ਦੇ ਨਾਲ ਵੀ ਟਾਈ ਅਪ ਕਰਦੀ ਹੈਗੀ ਤੇ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈਗਾ, ਤੇ ਅਗਰ ਕੋਈ ਕੋਈ ਵੀ ਅ, ਨੌਕਰੀ ਕਰਨਾ ਚਾਹੁੰਦਾ ਹੈਗਾ ਤੇ ਅ, ਜਿਹਨੂੰ ਕੰਮ ਅ, ਅ, ਰੋਜ਼ਗਾਰ ਦੀ ਲੋੜ ਹੈਗੀ, ਅਸੀਂ ਉਹਨਾਂ ਦਾ ਵੀ ਟਾਈ ਅਪ ਕਰਾਉਂਦੇ ਹੈ, ਤਾਂ ਕਿ ਫੁੱਲ ਸਰਕਲ ਇੱਕ ਅ, ਜੋ ਡੀ ਐਡਿਕਸ਼ਨ ਦਾ ਉਹਨੂੰ ਅਸੀਂ।